ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਤਲਵੰਡੀ ਸਾਬੋ ਟਰੈਕਟਰ ਮੰਡੀ। ਇੱਥੇ ਹਰ ਬੁੱਧਵਾਰ ਨੂੰ ਬਈ ਟਰੈਕਟਰ ਮੰਡੀ ਲੱਗਦੀ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਵੀ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਮਾਨ ਕਾਲੇ ਕਮਲ ਨੂੰ ਫੋਲੋ ਕਰਿਓ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲਾਂ ਅਤੇ ਰੇਟਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਦੇਖੀਏ।
ਇੱਕ ਹੋਰ ਟਰੈਕਟਰ ਦਿਖਾਉਣੇ ਜੀ ਮੋਗਾ ਟਰੈਕਟਰ ਮੰਡੀ 'ਚ ਜੀ। ਮਹਿੰਦਰਾ ਚਾਰ ਸੌ ਪਝੱਤਰ ਜੀ D I, non power ਹੈ ਜੀ, ਸੈਂਟਰ ਗੇਅਰ ਹੈ, ਟਾਇਰ ਘਸੇ ਹੋਏ ਨੇ ਬਿਲਕੁਲ। ਨੱਬੇ ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ। ਕੰਮ ਬਾਈ ਕਹਿੰਦਾ ਟਰੈਕਟਰ ਦਾ ਫੁੱਲ ਹੋਇਆ ਹੋਇਆ। ਇੱਕ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਦੇਖੋ ਵੀਰ, ਮਹਿੰਦਰਾ ਦੋ ਸੌ ਪਝੱਤਰ ਡੀ I ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਬਿਲਕੁਲ ਘਸੇ ਹੋਏ ਨੇ, ਸੈਂਟਰ ਗੇਅਰ ਆ, ਨਾਨ ਪਾਵਰ ਹੈ ਜੀ, ਪੰਜਾਬ ਨੰਬਰ ਹੈ ਜੀ ਇਹ। ਪਚਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਤੀਹ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਦੇਖੋ ਬਾਈ, ਮਹਿੰਦਰਾ ਚਾਰ ਸੌ ਪਝੱਤਰ ਡੀ I ਜੀ, ਟਾਇਰ ਚਾਰੇ ਬਿਲਕੁਲ ਘਸੇ ਹੋਏ ਨੇ, ਸੈਂਟਰ ਗੇਅਰ ਹੈ, ਪੰਜਾਬ ਨੰਬਰ ਹੈ ਜੀ ਇਹ। ਇਹ ਹੈ ਜੀ ਅੱਸੀ ਮਾਡਲ ਟਰੈਕਟਰ, ਇੱਕ ਲੱਖ ਅਠਾਰਾਂ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਪਾਵਰ ਸਟੀਅਰਿੰਗ ਜੀ, ਟੂ ਸਟਾਰ, ਕੱਟ ਮੇਸੇ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ, tyre ਮੂਹਰਲੇ ਘਸੇ ਹੋਏ ਨੇ, ਪਿਛਲੇ ਹੈਗੇ ਨੇ ਅੱਸੀ ਪੈਸੇ ਜੀ। ਇਹ ਹੈ ਜੀ ਨੌ ਮਾਡਲ ਟਰੈਕਟਰ, ਤਿੰਨ ਲੱਖ ਚਾਲੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਸਵਰਾਜ ਅੱਠ ਸੌ ਪਚਵੰਜਾ ਜੀ ਐਫ ਈ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਰਿਵਰਸ ਪੀਟੀਓ ਹੈ ਜੀ, ਫੋਰ ਸਟਾਰ ਹੈ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਟਾਇਰਾਂ ਦੀ ਕੰਡੀਸ਼ਨ, ਗੁੱਡੀਅਰ ਦੇ ਟਾਇਰ ਨੇ, ਮੂਹਰਲੇ ਅਪੋਲੋ ਦੇ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ, ਸਤਾਰਾਂ ਮਾਡਲ ਹੈ, ਅਠਾਰਾਂ ਦੀ ਕਾਪੀ ਹੈ, ਪੰਜ ਲੱਖ ਪਝੱਤਰ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਜੀ, four star, reverse P T O, power steering ਜੀ, ਸੈਂਟਰ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਜੀ, ਪਿਛਲੇ ਨਵੇਂ ਨੇ, ਮੂਹਰਲੇ ਹੈਗੇ ਸੱਤਰ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੰਦਰਾਂ ਮਾਡਲ ਆ, ਪੰਜ ਲੱਖ ਪੈਂਤੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਬਵੰਜਾ ਦਸ ਜੌਂਡੀਅਰ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਜੇਕੇ ਦੇ ਟਾਇਰ ਨੇ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਜੀ। ਇਹ ਹੈ ਜੀ ਵਧੀਆ ਹੈਵੀ ਬੰਪਰ ਲੱਗਿਆ ਜੀ, ਇੱਕੀ ਮਾਡਲ ਆ, ਸੱਤ ਲੱਖ ਦਸ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਹੁਣ ਇਹ ਏ ਸੀ ਪੰਜ ਸੌ ਡੀ I ਪੰਜ ਸੌ ਪੰਜਾਹ ਜੀ, ਪਾਵਰ ਸਟੀਅਰਿੰਗ ਹੈ ਜੀ, ਡਿਸਕ ਬ੍ਰੇਕ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ, ਹੁੱਡ ਲੱਗਿਆ ਜੀ, ਐਂਪ ਲੱਗਿਆ, ਪੰਜਾਬ ਨੰਬਰ ਟਰੈਕਟਰ ਹੈ ਜੀ।
ਪੰਜਾਬ ਨੰਬਰ ਹੈ ਜੀ, ਬਾਰਾਂ ਮਾਡਲ ਆ, ਦੋ ਲੱਖ ਪੰਜਾਹ ਹਜ਼ਾਰ ਪ੍ਰਾਈਜ਼ ਆ ਜੀ ਇਹਦਾ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ ਜੀ, ਇੰਡੀਆ ਸੱਠ ਉਣੰਜਾ ਜੀ। ਇਹ ਵੀ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ। ਇਹ ਹੈ ਜੀ ਪੰਜ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਪੰਜਾਹ ਦਾ ਜੀ। ਟਾਇਰਾਂ ਦੀ ਕੰਡੀਸ਼ਨ ਇਹਦੀ ਬਿਲਕੁਲ ਸਾਫ਼ ਹੈ ਜੀ, ਸੈਂਟਰ ਗੇਅਰ, ਨੌਨ ਪਾਵਰ, ਅਠਾਨਵੇਂ ਮਾਡਲ ਹੈ, ਇੱਕ ਲੱਖ ਪੈਂਤੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ F E, non power, centre gear, M R F tyre ਨੇ ਜੀ। ਟਾਇਰ ਚਾਰੇ ਹੈਗੇ ਨੇ ਜੀ ਸੱਤਰ ਅੱਸੀ ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪਚਾਨਵੇਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ। ਨਾਲ ਖੜਾ ਜੀ ਆਈਸ਼ਰ, ਆਈਸ਼ਰ ਇਕਾਨਵੇਂ ਮਾਡਲ ਹੈ, ਪਚਾਸੀ ਹਜ਼ਾਰ ਪ੍ਰਾਈਜ਼ ਹੈ ਜੀ। ਖੜਾ ਜੀ ਫਾਰਮ ਟਰੈਕ ਸੱਠ ਪਚਵੰਜਾ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰ ਚਾਰ ਬਿਲਕੁਲ ਨਵੇਂ ਨੇ ਜੀ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਇੱਕੀ ਮਾਡਲ ਹੈ, ਸੱਤ ਲੱਖ ਪੈਂਹਠ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫੋਰਡ ਛੱਤੀ ਸੌ, ਫੋਰਡ ਛੱਤੀ ਸੌ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਡੈਕ ਲੱਗਿਆ ਹੋਇਆ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ ਇਹ। ਬਾਨਵੇਂ ਮਾਡਲ, ਇੱਕ ਲੱਖ ਸੱਤਰ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਅਰਜਨ ਨੋਵੋ ਮਹਿੰਦਰਾ ਛੇ ਸੌ ਪੰਜ ਡੀ ਆਈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ ਪੰਦਰਾਂ ਮਾਡਲ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸਟੈਂਡਰਡ ਚਾਰ ਸੌ ਸੱਠ ਡੀ ਆਈ ਜੀ, ਟਾਇਰ ਹੈਗੇ ਨੇ ਅੱਸੀ ਪੈਸੇ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਸਟੈਂਡਰਡ ਚਾਰ ਸੌ ਸੱਠ ਜੀ, ਪੰਜਾਬ ਨੰਬਰ ਜੀ, ਚੌਦਾਂ ਮਾਡਲ ਹੈ ਜੀ, ਤਿੰਨ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਪੰਜਾਹ ਸੱਠ ਜੌਂਡੀਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਹੈਗੇ ਨੇ ਸੱਤਰ ਪੈਸੇ ਜੀ। Heavy bumper, side gear, power steering ਜੀ। ਉੱਨੀ ਮਾਡਲ ਹੈ ਜੀ ਇਹ, ਛੇ ਲੱਖ ਨੱਬੇ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਪ੍ਰੀਤ ਸੱਠ ਉਣੰਜਾ ਜੀ, ਪ੍ਰੀਤ ਸੱਠ ਉਣੰਜਾ ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਟਾਇਰ ਹੈਗੇ ਨੇ ਅੱਸੀ ਪੈਸੇ। ਪ੍ਰੀਤ ਸੱਠ ਉਣੰਜਾ ਡਬਲ ਡਿਸਟ੍ਰੀਬਿਊਟਰ ਹੈ ਜੀ, ਪੰਜਾਬ ਨੰਬਰ ਹੈ ਜੀ, ਤੇਈ ਮਾਡਲ ਹੈ ਜੀ ਇਹ, ਪੰਜ ਲੱਖ ਨੱਬੇ ਹਜ਼ਾਰ ਪ੍ਰਾਈਜ਼ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਸੋਨਾਲੀਕਾ ਡੀ ਆਈ ਸੱਤ ਸੌ ਪੰਤਾਲੀ ਜੀ, Side gear, non power, power steering ਜੀ। ਪੰਦਰਾਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ। ਤਿੰਨ ਲੱਖ ਪੰਤਾਲੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਿਰਮਲ ਦੇ ਟਰੈਕਟਰ ਦਿਖਾਉਣੇ ਆ ਤੁਹਾਨੂੰ। ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਹੈ ਜੀ, ਕੱਟਵੇਂ ਹਿੱਸੇ 'ਚ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਦੋ ਹਜ਼ਾਰ ਤਿੰਨ ਮਾਡਲ ਹੈ ਜੀ ਇਹ, ਦੋ ਲੱਖ ਅੱਸੀ ਹਜ਼ਾਰ ਪ੍ਰਾਈਜ਼ ਹੈ ਜੀ। ਟਾਇਰ ਚਾਰੇ ਹੈਗੇ ਨੇ ਨੱਬੇ ਪੈਸੇ। ਬਈ ਨਿਰਮਲ ਮਾਨ ਦਾ ਟਰੈਕਟਰ ਜੀ ਇੱਕ ਸਵਰਾਜ ਸੱਤ ਸੌ ਚੁਤਾਲੀ ਐਫ ਜੀ, ਟੂ ਸਟਾਰ, ਕੱਟਵੇਂ ਹਿੱਸੇ 'ਚ ਆ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਪੰਜਾਬ ਨੰਬਰ ਟਰੈਕਟਰ ਆ ਬਾਈ। ਟਰੈਕਟਰ ਦੀ ਕੰਡੀਸ਼ਨ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਮਾਡਲ ਹੈ ਜੀ ਇਹ ਨੌ ਮਾਡਲ ਹੈ ਜੀ, ਤਿੰਨ ਲੱਖ ਚਾਲੀ ਹਜ਼ਾਰ ਪ੍ਰਾਈਜ਼ ਹੈ ਜੀ। ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਬਾਈ। ਉਹਨਾਂ ਦਾ ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਪਚਾਨਵੇਂ ਜ਼ੀਰੋ ਸਤਾਈ, ਅਠਾਨਵੇਂ ਸੱਤ ਸੌ ਉਨੱਤੀ ਦਸ ਨੌ ਸੌ ਤੀਹ। ਤੇ ਟਰੈਕਟਰ ਖਰੀਦਣ ਅਤੇ ਵੇਚਣ ਲਈ ਬਾਈ ਸੰਪਰਕ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ। ਇੱਕ ਇਹਨਾਂ ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਥ੍ਰੀ ਸਟਾਰ ਜੀ, ਰਿਵਰਸ ਪੀਟੀਓ, ਕੱਟਵੇਂ ਹਿੱਸੇ ਜੀ, ਸੈਂਟਰ ਗੇਅਰ, ਪੰਜਾਬ ਨੰਬਰ ਟਰੈਕਟਰ ਆ ਬਾਈ ਇਹ ਵੀ, ਪੀ ਬੀ ਤੇਰਾਂ, ਨੌਨ ਪਾਵਰ ਹੈ ਜੀ। ਗਿਆਰਾਂ ਮਾਡਲ ਟਰੈਕਟਰ ਹੈ ਜੀ ਇਹ, ਗਿਆਰਾਂ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਏ ਸੀ ਜੀ, ਏ ਸੀ ਡੀ I ਚਾਰ ਸੌ ਪੰਜਾਹ ਜੀ, ਕੱਟਵੇਂ ਹਿੱਸੇ, ਟਾਇਰ ਚਾਰੇ ਇਹਦੇ ਬਿਲਕੁਲ ਨਵੇਂ ਨੇ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ, ਡਿਸਕ ਬ੍ਰੇਕਾਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅਠਾਰਾਂ ਮਾਡਲ ਟਰੈਕਟਰ ਹੈ ਜੀ ਇਹ, ਅਠਾਰਾਂ ਮਾਡਲ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਇਹ ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਬਾਈ, ਸਾਬੋ ਕੇ ਤਲਵੰਡੀ ਜੀ। ਨਾਲ ਖੜਾ ਪ੍ਰੀਤ ਦੀ ਸੱਠ ਉਣੰਜਾ, ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਬਾਈ ਮਾਡਲ ਟਰੈਕਟਰ ਆ ਬਾਈ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ, ਪੋਲੋ ਦੇ ਟਾਇਰ ਨੇ ਜੀ। ਬਾਈ ਮਾਡਲ ਆ, ਪੰਜ ਲੱਖ ਪੰਦਰਾਂ ਹਜ਼ਾਰ ਬਾਈ ਦਾ ਪ੍ਰਾਈਜ਼ ਆ ਜੀ। ਨਾਲ ਦੇ ਟਾਇਰ ਨੇ ਜੀ ਬਿਲਕੁਲ। ਨਾਲ ਖੜਾ ਜੀ ਏਸੀ ਡੀ I ਚਾਰ ਸੌ ਪੰਜਾਹ ਜੀ, ਕੱਟਵੇਂ ਹਿੱਸੇ 'ਚ, ਪੰਜਾਬ ਨੰਬਰ ਜੀ। ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਹੈਗੇ ਨੇ ਜੀ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਆ ਬਾਈ, ਨੌਨ ਪਾਵਰ ਆ ਜੀ, ਸੈਂਟਰ ਗੇਅਰ ਹੈ। ਗਿਆਰਾਂ ਮਾਡਲ ਟਰੈਕਟਰ ਆ ਜੀ ਇਹ, ਦੋ ਲੱਖ ਪੈਂਤੀ ਹਜ਼ਾਰ ਬਾਈ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਤ ਸੌ ਪੰਜਾਹ ਜੀ, ਚੌਰਸ ਹਿੱਸੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, centre gear, non power, Haryana number tractor ਹੈ। ਅਠਾਨਵੇਂ ਮਾਡਲ ਟਰੈਕਟਰ ਹੈ ਜੀ ਇਹ, ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਅੱਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ।
ਲੋਨ ਲਾਣ ਵੀ ਕਰਾ ਦਿੰਦੇ ਆ ਨੰਬਰ ਦੀ।
ਸੋਨਾਲੀਕਾ ਖੜਾ ਜੀ D I ਸੱਤ ਸੌ ਪੰਜਾਹ, ਸਾਈਡ ਗੇਅਰ ਜੀ, ਨੌਨ ਪਾਵਰ, ਟਾਇਰ ਹੈਗੇ ਨੇ ਜੀ ਇਹਨਾਂ ਕੇ ਪੰਜਾਹ ਪੈਸੇ ਜੀ। ਇਹ ਹੈ ਜੀ ਪੰਜਾਬ ਨੰਬਰ ਟਰੈਕਟਰ, ਦੋ ਹਜ਼ਾਰ ਨੌਂ ਮਾਡਲ ਹੈ ਜੀ, ਦੋ ਲੱਖ ਪਝੱਤਰ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸੋਨਾਲੀਕਾ D I ਸੱਤ ਸੌ ਪੰਤਾਲੀ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਹੈਗੇ ਨੇ ਜੀ ਇਨਕੇ ਸੱਤਰ ਪੈਸੇ, ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਬਾਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਡੈਕ ਲੱਗਿਆ ਵਧੀਆ, ਛਤਰੀ ਲੱਗੀ ਹੋਈ ਹੈ ਜੀ। ਪੰਦਰਾਂ ਮਾਡਲ ਟਰੈਕਟਰ ਹੈ, ਤਿੰਨ ਲੱਖ ਪੈਂਹਠ ਹਜ਼ਾਰ ਪ੍ਰਾਈਜ਼ ਹੈ ਜੀ। ਇਹ ਬਾਈ ਮਾਨ ਟਰੈਕਟਰ ਸੇਲ ਨੇ ਜੀ, ਰੋੜੀ ਰੋਡ, ਤਲਵੰਡੀ ਸਾਬੋ ਜੀ। ਇੱਥੇ ਨਵੇਂ ਅਤੇ ਪੁਰਾਣੇ ਟਰੈਕਟਰ ਖਰੀਦੇ ਤੇ ਵੇਚੇ ਜਾਂਦੇ ਨੇ ਬਾਈ। ਇੱਥੇ ਟਰੈਕਟਰ ਉੱਪਰ ਲੋਨ ਵੀ ਕਰਵਾ ਸਕਦੇ ਹੋ ਤੁਸੀਂ। ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਇੱਕ ਵਾਰੀ ਹੋਰ ਬੋਲ ਦਿੰਦੇ ਆ ਜੀ, ਨਿਰਮਲ ਸਿੰਘ ਮਾਨ, ਚੁਰਾਨਵੇਂ ਛੇ ਸੌ ਪੈਂਤੀ ਪਚਾਨਵੇਂ ਜ਼ੀਰੋ ਸਤਾਈ, ਅਠਾਨਵੇਂ ਸੱਤ ਸੌ ਉਨੱਤੀ ਦਸ ਨੌ ਸੌ ਤੀਹ। ਜੇ ਟਰੈਕਟਰਾਂ ਉੱਪਰ ਬਾਈ ਕਿਸੇ ਨੇ ਲੋਨ ਕਰਾਉਣਾ, ਲੋਨ ਵੀ ਕਰਵਾ ਸਕਦੇ ਇਹਨਾਂ ਨਾਲ ਸੰਪਰਕ ਕਰਕੇ। ਤੁਹਾਨੂੰ ਮਸ਼ੀਨ ਦਿਖਾਉਣੀ ਹੈ ਜੀ ਤੂੜੀ ਵਾਲੀ, ਰਾਜਾ ਮਸ਼ੀਨ ਹੈ ਜੀ, ਸਤਵੰਜਾ ਇੰਚੀ ਹੈ ਜੀ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਪੱਖੇ ਜਮਾਂ ਸਾਫ ਆ, ਰਿਪੇਅਰ ਹੋਈ ਆ।
ਰਿਪੇਅਰ ਹੋਈ ਹੋਈ ਹੈ, ਪੱਖ ਪੱਖੇ ਬਿਲਕੁਲ ਸਾਫ਼ ਨੇ, ਰਿਪੇਅਰ ਹੋਈ ਹੋਈ ਹੈ ਬਈ।
ਹਾਂਜੀ, ਪੰਜ ਸੱਤ ਲੋਕਲ ਚੱਲੀ ਹੈ, ਟਾਇਰ ਟੂਰ ਚੈੱਕ ਕਰ ਲਓ।
ਲੋਕਲ ਚੱਲੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਰਾਜਾ ਮਸ਼ੀਨ ਜੀ, ਵੀਹ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਬਾਈਆਂ ਨੇ ਪ੍ਰਾਈਜ਼ ਕਰਿਆ ਜੀ ਇਹਦਾ। ਬਾਕੀ ਮਾਣ ਤਾਨ ਬਾਈ ਕਹਿੰਦੇ ਮੌਕੇ ਤੇ ਕਰ ਦਾਂਗੇ।
ਅਠਾਨਵੇਂ ਇੱਕ ਚਾਲੀ
ਮੋਬਾਈਲ ਨੰਬਰ ਅਠਾਨਵੇਂ ਇੱਕ ਚਾਲੀ ਸਤਾਹਠ ਚਾਰ ਚੌਵੀ।
ਸਤਾਹਠ ਚਾਰ ਚੌਵੀ।
ਪਿੰਡ?
ਏਰੀਆ ਜੀਰਾ। ਪਿੰਡ ਮਨਸੂਰ ਦੇਵਾ,
ਏਰੀਆ ਜੀਰਾ ਜੀ, ਮਨਸੂਰ ਦੇਵਾ। ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਜੀ। ਲਓ ਬਾਈ, ਤੁਹਾਨੂੰ ਇੱਕ ਟਰਾਲੀਆਂ ਦਿਖਾਉਣੇ ਜੀ। ਸਤਾਰਾਂ ਮਾਡਲ ਟਰਾਲੀ ਹੈ ਜੀ, ਗਿਆਰਾਂ ਛੇ ਬਾਰਾਂ ਛੇ ਬਾਰਾਂ ਛੇ ਜੀ, ਬੈੱਡ ਲੱਗਿਆ ਹੋਇਆ ਜੀ।
ਬਾਰਾਂ ਛੇ।
ਟਰਾਲੀਆਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਟਾਇਰ
ਬਾਰਾਂ ਮਾਡਲ ਆ ਜੀ, ਪਚਾਨਵੇਂ ਹਜ਼ਾਰ ਬਾਈਆਂ ਨੇ ਪ੍ਰਾਈਜ਼ ਕਰਿਆ ਜੀ। ਟਾਇਰ ਦੇਖੋ ਜੀ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਜੀ।
ਇਹ ਸਾਡਾ ਟਰੱਕ ਵਾਲਾ।
ਇਹ ਚੌਰਸ ਹਿੱਸੇ ਦੀ?
ਨਹੀਂ, ਦੂਜਾ ਇਹ ਟਰੱਕ ਵਾਲਾ।
ਇਹ ਗੋਲ ਹਿੱਸੇ ਆ ਤੇ ਆਹ ਚੌਰਸ ਹਿੱਸੇ ਦੀ ਆ।
ਹਾਂ, ਚੌਥੇ ਤੇ।
ਇਹ ਗਿਆਰਾਂ ਛੇ ਆ।
ਇਹ ਸੱਠ ਹਜ਼ਾਰ।
ਇਹ ਸੱਠ ਹਜ਼ਾਰ ਪ੍ਰਾਈਜ਼ ਕਰਿਆ ਬਾਈਆਂ ਨੇ। ਇਹਦੇ ਵੀ ਬੈੱਡ ਦੇਖੋ ਜੀ, ਜਿਹੜਾ ਨਾਲ ਲੱਗਿਆ ਇਹੀ ਚੀਜ਼ ਮਿਲੂ ਬਾਈ।
Tyre M R.
ਟੈਮ tyre M R F ਦੇ ਨੇ। ਤੇ ਪਿੰਡ ਬਾਈਆਂ ਨੇ ਤੇ ਮੋਬਾਈਲ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ 'ਚ। ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ।
ਅਠਾਨਵੇਂ ਇੱਕ ਚਾਲੀ
ਅਠਾਨਵੇਂ ਇੱਕ ਚਾਲੀ ਸਤਾਹਠ ਚਾਰ ਚੌਵੀ।
ਸਤਾਹਠ ਚਾਰ ਚੌਵੀ।
ਬਾਈਆਂ ਨੇ ਇੱਕ ਵਾਰੀ ਨੰਬਰ ਹੋਰ ਬੋਲਤਾ ਬਾਈ। ਉਹ ਬਾਈ, ਤੁਹਾਨੂੰ ਟਰੈਕਟਰ ਦਿਖਾਉਣੇ ਆ ਨਿਊ ਹਾਲੈਂਡ ਛੱਤੀ ਤੀਹ ਜੀ, ਸੁਪਰ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, ਪੋਲੋ ਦੇ ਟਾਇਰ ਨੇ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਪੀ ਬੀ ਛਿਹੱਤਰ, ਚੌਦਾਂ ਮਾਡਲ ਟਰੈਕਟਰ ਹੈ ਜੀ। ਚਾਰ ਲੱਖ ਪਚਾਨਵੇਂ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ, ਛੱਤੀ ਤੀਹ ਨਿਊ ਹਾਲੈਂਡ ਸੁਪਰ ਜੀ।
ਨਾਲ ਖੜਾ ਅੱਠ ਸੌ ਪਚਵੰਜਾ ਐਫ ਜੀ, ਪੰਜ star, reverse P T O, power steering, side gear, double distributor, tyre ਚਾਰੇ ਨਵੇਂ ਨੇ ਜੀ। ਤੇਰਾਂ ਸੌ ਘੰਟਾ ਚੱਲਿਆ ਹੋਇਆ ਜੀ। ਬਾਈ ਮਾਡਲ ਟਰੈਕਟਰ ਆ ਜੀ, ਸੱਤ ਲੱਖ ਪੰਤਾਲੀ ਹਜ਼ਾਰ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਜੌਂਡੀਅਰ ਤਰਵੰਜਾ ਦਸ ਜੀ, ਹੈਵੀ ਬੰਪਰ ਹੈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਟਾਇਰ ਚਾਰੇ ਨਵੇਂ ਨੇ ਜੀ। ਬਾਈਆਂ ਤੋਂ ਕੰਟੈਕਟ ਨੰਬਰ ਲੈ ਕੇ ਦੱਸਦੇ ਆ ਜੀ। ਬਾਈ, ਕਿਹੜਾ ਪਿੰਡ ਆ?
ਪੰਜ ਰਹੀ।
ਪੰਜ ਗਰਾਈ, ਜ਼ਿਲ੍ਹਾ? ਜ਼ਿਲ੍ਹਾ ਫਰੀਦਕੋਟ ਜੀ। ਤੇ ਆਪਣਾ ਮੋਬਾਈਲ ਨੰਬਰ ਵੀਰੇ?
ਛਿਆਨਵੇਂ ਛੇ ਇਕਤਾਲੀ।
ਛਿਆਨਵੇਂ ਛੇ ਇਕਤਾਲੀ।
ਦੂਜਾ ਲੈ ਅਠੱਤਰ ਅੱਠ ਪਚਾਸੀ।
ਅਠੱਤਰ ਅੱਠ ਪਚਾਸੀ।
ਉੱਨੀ ਚਾਰ।
ਉੱਨੀ ਚਾਰ ਉੱਨੀ ਚਾਰ ਅਠਾਰਾਂ ਜੀ।
ਅਠਾਰਾਂ।
ਆ ਬਾਈਆਂ ਨਾਲ ਕੰਟੈਕਟ ਕਰਿਓ ਜੀ। ਦੇਖੋ ਜੀ, ਫੋਰਡ ਛੱਤੀ ਸੌ ਜੀ, ਫੋਰਡ ਛੱਤੀ ਸੌ ਜੀ, ਸਤਾਨਵੇਂ ਮਾਡਲ ਟਰੈਕਟਰ ਹੈ ਜੀ ਇਹ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਪੰਜਾਬ ਨੰਬਰ ਹੈ, ਸਤਾਨਵੇਂ ਮਾਡਲ, ਦੋ ਲੱਖ ਦਸ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਫਾਰਮ ਟਰੈਕ ਸੱਠ ਜੀ, ਫਾਰਮ ਟਰੈਕ ਸੱਠ ਜੀ, ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਡਬਲ ਕਲੱਚ ਜੀ, ਟਾਇਰ ਚਾਰੇ ਨਵੇਂ ਨੇ ਜੀ, ਪੰਜਾਬ ਨੰਬਰ ਹੈ ਜੀ। ਦੋ ਲੱਖ ਪੰਤਾਲੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਕਿਹੜਾ ਪਿੰਡ ਬਾਈ ਦਾ?
ਪੱਠੀ ਭਾਈ।
ਆਪਣਾ ਮੋਬਾਈਲ ਨੰਬਰ ਕੀ ਹੈ ਬਾਈ?
ਅਠਾਨਵੇਂ ਇੱਕ ਅੜਤਾਲੀ।
ਅਠਾਨਵੇਂ ਇੱਕ ਅੜਤਾਲੀ।
ਛਪੰਜਾ ਸੱਤ ਸੌ।
ਛਪੰਜਾ ਸੱਤ ਸੌ ਜੀ। ਇਹ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ, ਲੈ ਪੀਟੀਓ ਆ। ਨਾਲ ਇੱਕ ਹੋਰ ਖੜਾ ਜੀ, ਛੱਤੀ ਛੱਤੀ ਸੌ ਫੋਰਡ।
ਸੱਠ ਵਾਲਾ ਹਿੱਸਾ, ਸੱਠ ਵਾਲੀਆਂ ਟੂਪਾਂ।
ਕਿਵੇਂ ਜੀ?
ਸੱਠ ਵਾਲਾ ਹਿੱਸਾ, ਸੱਠ ਵਾਲੀਆਂ ਟੂਪਾਂ।
ਅੱਛਾ ਜੀ, ਟਰੈਕਟਰ ਸੱਠ ਵਾਲਾ ਮੰਨ ਲਾ ਜੀ ਹਿੱਸਾ ਲੱਗਿਆ ਜੀ, ਸੱਠ ਵਾਲੀਆਂ ਟੂਪਾਂ ਨੇ ਜੀ। ਛੱਤੀ ਸੌ ਫੋਰਡ ਜੀ। ਦੇਖੋ ਜੀ ਕਿਸ ਤਰ੍ਹਾਂ ਸ਼ਿੰਗਾਰ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ। ਪੰਜਾਬ ਨੰਬਰ ਹੈ ਜੀ, ਬਾਨਵੇਂ ਮਾਡਲ ਹੈ ਜੀ, ਦੋ ਲੱਖ ਪੈਂਤੀ ਹਜ਼ਾਰ ਇਹ ਡਿਮਾਂਡ ਹੈ ਜੀ। ਮੋਬਾਈਲ ਨੰਬਰ ਬਾਈਆਂ ਨੇ ਤੁਹਾਨੂੰ ਵਿੱਚ ਬੋਲਤਾ ਜੀ। ਫਾਰਮ ਟਰੈਕ ਇੱਕ ਸੱਠ ਦਾ ਜੀ, ਇੱਕ ਫੋਰਡ ਛੱਤੀ ਸੌ ਨੇ ਜੀ ਦੋ। ਨਾਲ ਖੜਾ ਜੀ ਉਣਾਹਠ ਗਿਆਰਾਂ, ਉਣਾਹਠ ਗਿਆਰਾਂ। ਦੇਖੋ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ। ਪੰਜਾਬ ਨੰਬਰ ਹੈ ਜੀ, ਪੀ ਬੀ ਅਠਾਈ, ਦੋ ਹਜ਼ਾਰ ਮਾਡਲ ਹੈ ਜੀ ਇਹ। ਦੋ ਲੱਖ ਅਠਾਨਵੇਂ ਹਜ਼ਾਰ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਨਾਲ ਖੜਾ ਜੀ ਸੱਤ ਸੌ ਚੁਤਾਲੀ F E, reverse P T O, four star, power steering, centre gear, double distributor, tyre ਚਾਰ ਨਵੇਂ ਨੇ ਜੀ। ਪੰਜਾਬ ਨੰਬਰ ਹੈ ਪੀ ਬੀ ਤਿੰਨ, ਸੋਲਾਂ ਮਾਡਲ ਹੈ ਇਹ, ਚਾਰ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਕੀਤੀ ਹੈ ਜੀ। ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E, five star, reverse P T O, power steering, side gear, double distributor ਲੱਗਿਆ ਹੋਇਆ ਬਈ ਇਹਦੇ।
ਹੈਵੀ ਬੰਪਰ ਲੱਗਿਆ ਹੋਇਆ ਜੀ। ਇਹ ਵੀ ਪੰਜਾਬ ਨੰਬਰ ਹੈ, ਤਿੰਨ ਸਪੀਡ ਹੈ ਜੀ। ਇਹ ਇੱਕੀ ਮਾਡਲ ਟਰੈਕਟਰ ਹੈ ਜੀ। ਇਹ ਸੱਤ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਹੈ ਜੀ। ਲਓ ਬਾਈ, ਤੁਹਾਨੂੰ ਕਰਨੈਲ ਟਰੈਕਟਰ ਸੇਲਜ਼ ਵਾਲੇ ਦੇ ਟਰੈਕਟਰ ਦਿਖਾਉਣੇ ਆ ਜੀ। ਦੇਖੋ ਜੀ, ਤੁਹਾਨੂੰ ਇਹਨਾਂ ਟਰੈਕਟਰਾਂ ਦੇ ਰੇਟ ਅਤੇ ਮਾਡਲ ਬਾਰੇ ਜਾਣਕਾਰੀ ਤੁਹਾਨੂੰ ਨਾਲ ਸਾਂਝੀ ਕਰਾਂਗੇ। ਟਰੈਕਟਰ ਸਾਰੇ ਉੱਚੇ ਮਾਡਲ ਟਰੈਕਟਰ ਨੇ ਜੀ। ਲਓ ਜੀ, ਆਪਾਂ ਸਟਾਰਟ ਕਰਦੇ ਹਾਂ ਜੀ ਮਹਿੰਦਰਾ ਤੋਂ ਜੀ। ਅਰਜਨ ਨੋਵੋ ਮਹਿੰਦਰਾ ਛੇ ਸੌ ਪੰਜ D I ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਛੇ ਸੌ ਪੰਜ D I ਜੀ, ਅਰਜਨ ਨੋਵੋ। ਇਹ ਟਰੈਕਟਰ ਹੈ ਜੀ ਪੰਦਰਾਂ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਨਾਲ ਖੜਾ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਵਿਕਾਊ ਨਹੀਂ ਹੈਗਾ ਜੀ। ਨਾਲ ਖੜਾ ਸੋਨਾਲੀਕਾ, ਪੰਜਾਬ ਨੰਬਰ ਹੈ ਜੀ, power steering, side gear, Sonalika Wildtrak ਸੱਠ ਆਰ ਐਕਸ ਜੀ। ਮੂਹਰਲੇ ਟਾਇਰ ਹੈਗੇ ਨੇ ਜੀ ਚਾਲੀ ਪੈਸੇ, ਪਿਛਲੇ ਹੈਗੇ ਨੇ ਜੀ ਸੱਤਰ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਸੋਲਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਜੌਂਡੀਅਰ ਪੰਜਾਹ ਉਨਤਾਲੀ ਡੀ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਹੈਵੀ ਬੰਪਰ ਹੈ, ਹੈਵੀ ਬੰਪਰ, ਸਾਈਡ ਗੇਅਰ ਜੀ। ਟਾਇਰ ਗੁੱਡਈਅਰ ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਪੰਜਾਬ ਨੰਬਰ ਹੈ ਜੀ ਇਹ। ਜੌਂਡੀਅਰ ਪੰਜਾਹ ਉਨਤਾਲੀ, ਉੱਨੀ ਮਾਡਲ ਟਰੈਕਟਰ ਹੈ ਜੀ ਇਹ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਮੈਸੀ ਪਚਾਨਵੇਂ ਸੌ ਪਲਾਂਟਰੀ ਪਲੱਸ, ਪੰਜਾਬ ਨੰਬਰ ਹੈ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਜੀ ਅੱਸੀ ਪੈਸੇ, ਸਾਈਡ ਗੇਅਰ ਜੀ, double distributor, power steering, Punjab number tractor ਹੈ ਜੀ। ਸਤਾਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਹੈ ਜੀ।
ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਸਾਈਡ ਗੇਅਰ, ਨੌਨ ਪਾਵਰ, ਕੱਟਵੇਂ ਹਿੱਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਮੂਹਰਲੇ ਟਾਇਰ ਨਵੇਂ ਨੇ ਬਿਲਕੁਲ ਜੀ, ਪਿਛਲੇ ਹੈਗੇ ਨੇ ਅੱਸੀ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਹੈ ਜੀ ਵੀਹ ਮਾਡਲ ਜੀ, ਦੋ ਲੱਖ ਪਚਾਸੀ ਹਜ਼ਾਰ ਜੀ, ਅੱਠ ਮਾਡਲ ਜੀ।
ਨਾਲ ਖੜਾ ਜੀ ਸੋਨਾਲੀਕਾ ਸਿਕੰਦਰ ਹੈ ਜੀ ਡੀ I ਸੱਠ। ਮੂਹਰਲੇ ਟਾਇਰ ਛਿਆਹਠ ਦੇ ਨੇ ਜੀ, ਪਿਛਲੇ ਵੀ ਛਿਆਹਠ ਦੇ ਨੇ। ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਚਾਰ ਪੰਜ ਸਟਾਰ ਜੀ, ਸਾਈਡ ਗੇਅਰ ਜੀ, power steering, reverse P T O, double distributor ਜੀ। ਗੁੱਡੀਅਰ ਦੇ ਟਾਇਰ ਨੇ ਜੀ, ਚਾਰੇ ਟਾਇਰ ਨਵੇਂ ਨੇ ਜੀ। ਫਸਟ ਓਨਰ ਜੀ। ਤੇਈ ਮਾਡਲ ਟਰੈਕਟਰ ਆ ਵੀਰੇ, ਤੇਈ ਮਾਡਲ ਆ ਜੀ। ਅੱਠ ਲੱਖ ਪੰਜ ਹਜ਼ਾਰ ਇਹਦਾ ਰੇਟ ਆ ਜੀ। ਨਾਲ ਖੜਾ ਜੀ ਛੱਤੀ ਸੌ ਫੋਰਡ, ਛੱਤੀ ਸੌ ਫੋਰਡ ਜੀ। ਟਾਇਰ ਚਾਰੇ ਨਵੇਂ ਨੇ ਜੀ। ਬਿਆਸੀ ਮਾਡਲ ਆ ਜੀ। ਇੱਕ ਲੱਖ ਇੱਕ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਪੰਜਾਬ ਨੰਬਰ ਆ ਜੀ ਇਹ। ਨਾਲ ਖੜਾ ਜੀ ਅਰਜਨ ਛੇ ਸੌ ਪੰਜ ਡੀ ਆਈ। ਟਾਇਰ ਚਾਰੇ ਨਵੇਂ ਨੇ ਜੀ, power steering, five five Mahindra ਛੇ ਸੌ ਪੰਜ ਅਰਜਨ ਜੀ। ਇਹ ਹੈ ਜੀ ਉੱਨੀ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਪ੍ਰੀਤ ਸੁਪਰ ਸੱਠ ਉਣੰਜਾ ਜੀ। ਚਾਰੇ ਟਾਇਰ ਨਵੇਂ ਨੇ, ਐਮ ਆਰ ਐਫ ਦੇ ਟਾਇਰ ਨੇ ਜੀ। ਸੈਂਟਰ ਗੇਅਰ ਆ ਜੀ, ਪਾਵਰ ਸਟੀਅਰਿੰਗ ਆ ਜੀ। ਪ੍ਰੀਤ ਫਾਈਵ ਸਟਾਰ, ਇਹ ਤੇਈ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਜੀ, ਘੱਟ ਹਿੱਸੇ ਜੀ, ਰਿਵਰਸ ਪੀਟੀਓ, ਟਾਇਰ ਚਾਰੇ ਨਵੇਂ ਨੇ ਜੀ, ਨੋਨ ਪਾਵਰ, ਗਿਆਰਾਂ ਮਾਡਲ ਟਰੈਕਟਰ ਹੈ ਜੀ। ਤਿੰਨ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਟੈਂਡਰਡ ਚਾਰ ਸੌ ਸੱਠ। ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਪੰਜਾਹ ਪੈਸੇ ਨੇ। ਸਾਈਡ ਗੇਅਰ ਹੈ ਜੀ, power steering, Punjab number tractor ਹੈ ਜੀ। ਸਟੈਂਡਰਡ ਚਾਰ ਸੌ ਸੱਠ, ਚੌਦਾਂ ਮਾਡਲ ਹੈ ਜੀ ਇਹ। ਤਿੰਨ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਅਰਜਨ ਛੇ ਸੌ ਪੰਜ D I, power steering, centre gear, heavy bumper ਲੱਗਿਆ ਹੋਇਆ ਜੀ। ਟਾਇਰ ਚਾਰੇ ਪੰਜਾਹ ਪੈਸੇ ਨੇ ਜੀ। ਛੇ ਮਾਡਲ ਆ ਜੀ, ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਆ ਜੀ।
ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਾਈ ਇਹ। ਨਾਲ ਖੜਾ ਜੀ ਪੰਜਾਹ ਸੱਠ ਜੌਂਡੀਅਰ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਹੈਗੇ ਨੇ ਪੰਜਾਹ ਪੈਸੇ। ਹੈਵੀ ਬੰਪਰ ਲੱਗਿਆ ਹੋਇਆ ਜੀ। ਨੌ ਉੱਨੀ ਮਾਡਲ ਟਰੈਕਟਰ ਹੈ ਜੀ, ਛੇ ਲੱਖ ਪਚਾਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਛੱਤੀ ਤੀਹ ਪਲੱਸ, ਛੱਤੀ ਤੀਹ ਪਲੱਸ ਜੀ, ਸਾਈਡ ਗੇਅਰ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ। ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਪੰਜਾਹ ਪੈਸੇ ਨੇ। ਅਠਾਰਾਂ ਮਾਡਲ ਹੈ ਜੀ, ਛੇ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਛੱਤੀ ਤੀਹ ਸੁਪਰ ਪਲੱਸ ਜੀ। ਨਾਲ ਖੜਾ ਸੋਨਾਲੀਕਾ ਸੱਤ ਸੌ ਤੀਹ ਕੱਟ ਮੇਸੇ ਜੀ, ਪਿਛਲੇ ਟਾਇਰ ਪੰਜਾਹ ਪੈਸੇ ਨੇ, ਮੂਹਰਲੇ ਘਸੇ ਹੋਏ ਨੇ ਜੀ। ਇੱਕ ਮਾਡਲ ਟਰੈਕਟਰ ਹੈ ਜੀ, ਦੋ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ ਸਵਰਾਜ ਅੱਠ ਸੌ ਪਚਵੰਜਾ ਜੀ, four star, reverse P T O, power steering, centre gear, tyre ਚਾਰੇ ਅੱਸੀ ਪੈਸੇ ਨੇ ਜੀ। ਵਧੀਆ ਸਾਫ ਟਰੈਕਟਰ ਹੈ ਜੀ, ਪੂਰਾ ਕਲੀਅਰ। ਚੌਦਾਂ ਮਾਡਲ ਟਰੈਕਟਰ ਹੈ ਜੀ ਇਹ, ਚਾਰ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਬਵੰਜਾ ਦਸ ਜੌਂਡੀਅਰ ਜੀ, ਬਵੰਜਾ ਦਸ ਜੌਂਡੀਅਰ ਜੀ, ਤੇਈ ਮਾਡਲ ਟਰੈਕਟਰ ਹੈ ਜੀ ਇਹ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਅੱਠ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਦੇਖੋ ਬਈ ਸੋਨਾਲੀਕਾ ਸੱਤ ਸੌ ਪੰਜਾਹ ਜੀ, ਸਾਈਡ ਗੇਅਰ, ਨੌਨ ਪਾਵਰ ਜੀ। ਸੋਨਾਲੀਕਾ ਸੱਤ ਸੌ ਪੰਜਾਹ, ਵਧੀਆ ਡੈਕ ਲੱਗਿਆ ਹੋਇਆ ਜੀ। ਮੂਹਰਲੇ ਟਾਇਰ ਨਵੇਂ ਨੇ ਜੀ, ਪਿਛਲੇ ਪੰਜਾਹ ਪੈਸੇ ਨੇ। ਨੌ ਮਾਡਲ ਟਰੈਕਟਰ ਹੈ ਜੀ ਇਹ, ਤਿੰਨ ਲੱਖ ਦਸ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਅਰਜਨ ਪੰਜ ਸੌ ਪਚਵੰਜਾ ਡੀ ਆਈ ਜੀ, ਸਾਈਡ ਗੇਅਰ, ਪਿਛਲੇ ਟਾਇਰ ਨਵੇਂ ਨੇ ਜੀ, ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ, ਮੂਹਰਲੇ ਟਾਇਰ ਪੰਜਾਹ ਪੈਸੇ ਨੇ ਜੀ। ਅਠਾਰਾਂ ਮਾਡਲ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਸੋਨਾਲੀਕਾ ਸੱਤ ਸੌ ਪੰਜਾਹ ਡੀ ਆਈ ਜੀ, ਸਾਈਡ ਗੇਅਰ ਜੀ, ਪਿਛਲੇ ਟਾਇਰ ਅੱਸੀ ਪੈਸੇ ਨੇ, ਮੂਹਰਲੇ ਵੀ। ਚੌਦਾਂ ਮਾਡਲ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਬਰਨਾਲਾ ਟਰੈਕਟਰ ਮੰਡੀ 'ਚ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ, ਫਸਟ ਓਨਰ ਹੈ।